ਛੋਟੀ ਜੀ ਬੱਚੀ ਨਾਲ ਐਡੀ ਕੌੜੀ ਜ਼ਬਾਨ। ਇਹਨੂੰ ਇਹ ਨਹੀਂ ਪਤਾ ਜਦੋਂ ਵਕਤ ਦੀ ਮਾਰ ਪੈਂਦੀ ਏ, ਪਾਸਾ ਪਲਟ ਕੇ ਰੱਖ ਦਿੰਦੀ। ਜੰਨਤ ਪੁੱਤ।
ਹਾਂਜੀ ਦਾਦੂ, ਸਤਿ ਸ਼੍ਰੀ ਅਕਾਲ।
ਉਰੇ ਆ। ਸਤਿ ਸ਼੍ਰੀ ਅਕਾਲ। ਉਰੇ ਮੇਰੇ ਕੋਲ ਬੈਠ। ਕੀ ਗੱਲ, ਇਸ ਵਕਤ ਹੱਥ ਦੇ ਵਿੱਚ ਕਾਪੀ ਫੜੀ ਆ?
ਕੱਲ ਨਾ ਮੇਰਾ ਟੈਸਟ ਆ, ਤਾਂ ਕਰਕੇ ਪੜ੍ਹਨਾ ਸੀ।
ਲੈ, ਇਹ ਕਿਹੜੀ ਗੱਲ ਆ? ਮੈਂ ਤੇਰੀ ਭੂਆ ਨੂੰ ਹੁਣੇ ਆਵਾਜ਼ ਮਾਰਦਾ, ਉਹ ਪੜ੍ਹਾ ਦਿੰਦੀ ਆ। ਜੋਤੀ, ਜੋਤੀ ਪੁੱਤਰ।
ਹਾਂਜੀ ਮਾਮਾ ਜੀ।
ਇੱਥੇ ਆ, ਬੈਠ ਇੱਥੇ ਦੇ ਕੋਲ।
ਬੁਲਾਇਆ ਤੁਸੀਂ ਮੈਨੂੰ?
ਆਹੋ।
ਹਾਂਜੀ।
ਕੱਲ ਨੂੰ ਇਹਦਾ ਟੈਸਟ ਆ।
ਅੱਛਾ।
ਇਹਨੂੰ ਵੇਖ ਕੀ ਨਹੀਂ ਇਹਨੂੰ ਆਉਂਦਾ ਹੈਗਾ, ਸਮਝ ਨਹੀਂ ਪੈਂਦੀ।
ਲਿਆ ਜੰਨਤ, ਮੈਂ ਦੱਸ ਦਿੰਨੀ ਆ। ਦੱਸ ਕੀ ਨਹੀਂ ਆਉਂਦਾ ਪੁੱਤ, ਮੈਂ ਪੜ੍ਹਾ ਦਿੰਨੀ ਆ ਤੈਨੂੰ। ਮੈਂ ਕਾਹਦੇ ਵਾਸਤੇ ਆ? ਮੈਂ ਸਮਝਾਉਂਗੀ ਤੈਨੂੰ ਕੀ ਨਹੀਂ ਆਉਂਦਾ। ਦੱਸ ਮੈਨੂੰ।
Here we go. Welcome to brand Good Toy, जो अपना बचपन याद दिलाए। So, with every purchase, get a gift from brand Good, Toy.
ਕੀ ਦੇਖਦੀ ਆ ਪੁੱਤ? ਮੇਰੇ ਵੱਲ ਇੰਨੇ ਧਿਆਨ ਨਾਲ ਕਿਉਂ ਦੇਖਦੀ ਆ? ਮੈਂ ਹੁਣ ਤੇਰੀ ਪਹਿਲਾਂ ਵਾਲੀ ਭੂਆ ਨਹੀਂ ਰਹੀ। ਹੁਣ ਮੈਂ ਤੇਰੀ ਚੰਗੀ ਭੂਆ ਬਣ ਕੇ ਦਿਖਾਉਂਗੀ ਤੈਨੂੰ, ਬਹੁਤ ਪਿਆਰ ਕਰੂੰਗੀ ਹੁਣ ਮੈਂ।
ਸੱਚੀ ਭੂਆ?
ਹਾਂ ਹਾਂ ਪੁੱਤ, ਮੈਂ ਜਿਹੜੇ ਤੇਰੇ ਤੇ ਤੇਰੀ ਮਾਂ ਨਾਲ ਸਲੂਕ ਕੀਤੇ ਆ ਨਾ ਇੰਨੇ ਮਾੜੇ, ਉਹਦੀ ਰੱਬ ਨੇ ਮੈਨੂੰ ਬਹੁਤ ਵੱਡੀ ਸਜ਼ਾ ਦਿੱਤੀ ਹੈ। ਪਤਾ ਨਹੀਂ ਮੈਂ ਉਹ ਕਿੱਥੇ ਤੇ ਕਿੱਥੇ ਭਰਨੇ ਆ।
ਹੁਣ ਮੈਨੂੰ ਇਸ ਘਰ ਦੀ ਕਹਾਣੀ ਦਾ ਪਤਾ ਲੱਗਾ, ਇੱਥੇ ਚੱਲਦਾ ਕੀ ਪਿਆ।
ਚੱਲ ਭੈਣੇ, ਤੂੰ ਬੜਾ ਵਧੀਆ ਕੀਤਾ ਮਨਦੀਪ ਨੂੰ ਨੌਕਰੀ ਤੇ ਲਵਾਤਾ। ਨਾਲੇ ਉਹਦਾ ਟਾਈਮ ਪਾਸ ਹੋ ਜਾਇਆ ਕਰੂਗਾ, ਨਾਲੇ ਆਰੇ ਲੱਗੀ ਰਿਹਾ ਕਰੂਗੀ।
ਮੈਂ ਨਹੀਂ ਲਾਇਆ ਉਹਨੂੰ ਵੀਰੇ, ਆ ਗੋਲਡੀ ਦੇ ਬੀਜੇ ਹੋਏ ਕੰਡੇ ਨੇ ਜਿਹੜੇ ਸਾਨੂੰ ਪੁੱਟਣੇ ਪੈ ਰਹੇ ਨੇ, ਉਹ ਲਵਾ ਕੇ ਆਇਆ ਉਹਨੂੰ।
ਫਿਰ ਕੀ ਹੋ ਗਿਆ ਜੇ ਕੰਮ ਤੇ ਲੱਗ ਗਈ ਆ? ਸਾਰੀ ਦੁਨੀਆ ਕੰਮ ਕਰਦੀ ਹੈ।
ਨਾ ਵੀਰੇ, ਤੂੰ ਆਪ ਸੋਚ ਕੇ ਦੇਖ, ਚੰਗੇ ਘਰ ਦੀਆਂ ਨੋਹਾਂ ਧੀਆਂ ਬਾਹਰ ਕੰਮ ਕਰਦੀਆਂ ਚੰਗੀਆਂ ਲੱਗਦੀਆਂ ਨੇ?
ਭੈਣੇ, ਇਹਦੇ ਵਿੱਚ ਕੀ ਮਾੜੀ ਗੱਲ ਆ? ਚਾਰ ਪੈਸੇ ਕਮਾ ਕੇ ਲਿਆਉਂਦੀ ਆ, ਨਾਲੇ ਉਹ ਆਪਣੇ ਪੈਰਾਂ ਤੇ ਖੜ ਗਈ ਆ।
ਪਤਾ ਨਹੀਂ ਵੀਰੇ, ਚਾਰ ਪੈਸੇ ਕਮਾਉਂਦੀ ਆ ਕਿ ਨਹੀਂ ਕਮਾਉਂਦੀ ਹੈਗੀ, ਮੇਰੇ ਲਈ ਨਹੀਂ ਕਮਾਉਂਦੀ ਤੇ ਨਾ ਮੈਂ ਇਹੋ ਜਿਹੀ ਕਮਾਈ ਉਹਦੇ ਤੋਂ ਲਵਾਂ।
ਮੰਮੀ, ਤੁਸੀਂ ਨਾ ਆਪਣੀ ਥੋੜੀ ਸੋਚ ਬਦਲੋ। ਆ ਦੇਖ ਲਓ ਮਾਮਾ ਜੀ, ਪਤਾ ਨਹੀਂ ਕਿਉਂ ਮੰਮੀ ਨੂੰ ਮਨਦੀਪ ਭਾਬੀ ਚੰਗੀ ਨਹੀਂ ਲੱਗਦੀ।
ਆਹੋ, ਨਹੀਂ ਚੰਗੀ ਲੱਗਦੀ ਮੈਨੂੰ ਉਹ, ਮੇਰੇ ਮੁੰਡੇ ਨੂੰ ਖਾ ਗਈ, ਮੈਨੂੰ ਕਿੱਥੋਂ ਚੰਗੀ ਲੱਗਣੀ ਆ ਉਹ? ਨਾਲੇ ਉਹਨੇ ਮੇਰੇ ਕੰਮ ਵੀ ਕੀ ਆਉਣਾ ਵਾ? ਕੰਮ ਤਾਂ ਮੇਰੇ ਗੋਲਡੀ ਤੇ ਬਬਲੀ ਨੇ ਹੀ ਆਉਣਾ ਵਾ। ਉਹ ਤਾਂ ਆਪ ਬੇਮੋਹਤਾਜ ਆ, ਮੇਰਾ ਕੀ ਕੰਮ ਸਾਰੂਗੀ ਉਹ?
ਨਾ ਭੈਣੇ, ਇਹ ਤੇਰੀ ਮਾੜੀ ਗੱਲ ਆ। ਖੋਟਾ ਸਿੱਕਾ ਵੀ ਕਿਸੇ ਵਕਤ ਕੰਮ ਆ ਜਾਂਦਾ।
ਵੀਰੇ, ਖੋਟਾ ਸਿੱਕਾ ਤਾਂ ਕਦੇ ਨਾ ਕਦੇ ਕੰਮ ਆ ਹੀ ਜਾਊਗਾ, ਪਰ ਇਹ ਇਹ ਮੇਰੇ ਕਦੇ ਕਿਸੇ ਕੰਮ ਨਹੀਂ ਆ ਸਕਦਾ।
ਨਾ ਭੈਣੇ, ਤੂੰ ਇੰਨੀ ਉਮਰ ਹੰਢਾ ਲਈ ਆ, ਤੈਨੂੰ ਅਜੇ ਤੱਕ ਚੰਗੇ ਮਾੜੇ ਦਾ ਨਹੀਂ ਪਤਾ ਲੱਗਿਆ। ਹੁਣ ਤਾਂ ਮੈਨੂੰ ਤੈਨੂੰ ਭੈਣ ਕਹਿੰਦੇ ਨੂੰ ਵੀ ਸ਼ਰਮ ਆਉਂਦੀ। ਘਰ ਦਾ ਮਾਹੌਲ ਆ ਜਿਹੜਾ ਤੂੰ ਖਰਾਬ ਕੀਤਾ ਹੋਇਆ ਸਾਰਾ। ਜੇ ਮੋਢੀ ਖਰਾਬ ਹੋਵੇ ਤਾਂ ਟਾਹਣੀਆਂ ਦਾ ਕੀ ਬਣਨਾ?
ਉਹ ਬੱਸ ਕਰ ਭਰਾਵਾ, ਮੈਂ ਤੈਨੂੰ ਉਰੇ ਆਪਦੀ ਧੀ ਦੇ ਲਈ ਸੱਦਿਆ ਸੀਗਾ ਫੈਸਲਾ ਕਰਾਉਣ ਲਈ, ਤੂੰ ਤਾਂ ਮੈਨੂੰ ਹੀ ਗਲਤ ਠਹਿਰਾਈ ਜਾਂਦਾ ਵਾ ਵੀ ਮੈਂ ਆਹ ਸਾਰੇ ਘਰ ਨੂੰ ਨਹੀਂ ਸਹੀ ਤਰੀਕੇ ਨਾਲ ਚਲਾ ਰਹੀ ਹੈਗੀ। ਹੁਣ ਤਾਂ ਮੈਨੂੰ ਲੱਗਦਾ ਵਾ ਨਾ ਮੈਂ ਹੀ ਗਲਤੀ ਕਰ ਲਈ ਆ ਤੈਨੂੰ ਇੱਥੇ ਬੁਲਾ ਕੇ। ਬਾਕੀ ਤੂੰ ਹੀ ਦੇਖ ਲੈ, ਕਰ ਲੋ ਜੋ ਕੁਝ ਕਰਨਾ ਆਪੇ ਫੈਸਲਾ, ਮੈਂ ਨਹੀਂ ਬੋਲਦੀ, ਮੈਂ ਤਾਂ ਇੱਥੇ ਬੈਠਦੀ ਵੀ ਨਹੀਂ ਤੁਹਾਡੇ ਵਿੱਚ।
ਲੈ ਦੱਸ, ਮੈਂ ਤੈਨੂੰ ਬੇਟਾ ਇਹੀ ਸਮਝਾਉਂਦਾ ਸੀਗਾ ਵੀ ਦੋਹਾਂ ਨੌਹਾਂ ਨੂੰ ਬਰਾਬਰ ਦਾ ਹੱਕ ਮਿਲਣਾ ਚਾਹੀਦਾ।
ਬਸ ਮਾਮਾ ਜੀ, ਆਹੀ ਤਾਂ ਮੈਂ ਮੰਮੀ ਨੂੰ ਸਮਝਾਉਣਾ ਚਾਹੁੰਦੀ ਆ ਵੀ ਜੋ ਗਲਤੀ ਮੇਰੇ ਤੋਂ ਹੋਈ ਹੈ ਮਨਦੀਪ ਭਾਬੀ ਨੂੰ ਲੈ ਕੇ, ਉਹ ਤੁਸੀਂ ਨਾ ਕਰੋ।
ਇਹਦਾ ਮਤਲਬ ਇਹ ਆ, ਜੋ ਗਲਤੀ ਤੇਰੀ ਮਾਂ ਕਰਦੀ ਸੀਗੀ, ਤੂੰ ਵੀ ਉਹੀ ਕੁਛ ਮਨਦੀਪ ਨਾਲ ਕਰਦੀ ਰਹੀ ਹੈ।
ਹਾਂਜੀ ਮਾਮਾ ਜੀ, ਵੀਰੇ ਦੇ ਜਾਣ ਪਿੱਛੋਂ ਮੈਂ ਵ- ਮੰਮੀ ਤੇ ਵੱਡੀ ਭਾਬੀ ਦੇ ਪਿੱਛੇ ਲੱਗ ਕੇ ਨਾ ਛੋਟੀ ਭਾਬੀ ਨੂੰ ਬਹੁਤ ਤੰਗ ਕੀਤਾ, ਇਸ ਘਰ ਤੇ ਬੋਝ ਸਮਝਿਆ ਉਹਨੂੰ ਤੇ ਪਤਾ ਨਹੀਂ ਕੀ ਕੀ ਇਲਜ਼ਾਮ ਲਾਏ, ਜਿਹਦੀ ਮੈਨੂੰ ਇੰਨੀ ਵੱਡੀ ਸਜ਼ਾ ਮਿਲੀ ਹੈ। ਤੇ ਮੈਨੂੰ ਇੰਨਾ ਤਾਂ ਸਮਝ ਆ ਗਿਆ ਵੀ ਕਿਸੇ ਦਾ ਮਾੜਾ ਕਰਕੇ ਆਪਣਾ ਕਦੇ ਭਲਾ ਨਹੀਂ ਹੁੰਦਾ।
ਚੱਲ ਕੋਈ ਗੱਲ ਨਹੀਂ, ਜੇ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ, ਕੋਈ ਫਿਕਰ ਨਾ ਕਰ, ਤੈਨੂੰ ਸਹੁਰੇ ਘਰ ਭੇਜਣ ਦੀ ਮੇਰੀ ਜ਼ਿੰਮੇਵਾਰੀ ਹੈ।
ਜੋਤ, ਮੇਰੀ ਗੱਲ ਸੁਣ ਲਾ, ਤੇਰੇ ਪਾਪਾ ਨੇ ਨਾ ਬੜੇ ਵਧੀਆ ਸੈਂਟਰ ਚਲਾਇਆ ਤੈਨੂੰ, ਲੁਧਿਆਣੇ ਦਾ ਮੰਨਿਆ ਪਰ ਮੰਨਿਆ ਵਾ ਉਹ ਸੈਂਟਰ। ਤੂੰ ਕਹਿੰਦਾ ਮੈਂ ਜਾਣਾ ਹੀ ਨਹੀਂ, ਦੋਸਤਾਂ ਪਿੱਛੇ ਲੱਗ ਕੇ।
ਮਾਤੇ, ਮੇਰੀ ਗੱਲ ਸੁਣ ਲਓ, ਸ਼ਾਮ ਤੱਕ ਜੇ ਮੇਰਾ ਸੈਂਟਰ ਚੇਂਜ ਕਰਾ ਦੋਗੇ ਤਾਂ ਮੈਂ ਚੱਲ ਜਾਊਂਗਾ, ਉਸ ਤੋਂ ਬਾਅਦ ਮੈਂ ਨਹੀਂ ਜਾਣਾ। ਬਾਕੀ ਤੁਹਾਡੀ ਮਰਜ਼ੀ ਆ, ਪੜਾਉਣਾ ਪੜਾਓ, ਨਹੀਂ ਤਾਂ ਰਹਿਣ ਦਿਓ।
ਦਿਮਾਗ ਖਰਾਬ, ਮੇਰੀ ਗੱਲ ਤਾਂ ਸੁਣ ਲਾ, ਗੱਲ ਤਾਂ ਸੁਣ ਮੇਰੀ, ਕਿੱਥੇ ਚੱਲਾਂ?
ਦੱਸ, ਅੱਜ ਕੱਲ੍ਹ ਦੇ ਨਿਆਣਿਆਂ ਨੂੰ ਅਕਲ ਨਹੀਂ, ਕਿਵੇਂ ਬੋਲੀਦਾ। ਵੇ ਜੋਤ, ਵੇ ਜੋਤ, ਮੇਰੀ ਗੱਲ ਤਾਂ ਸੁਣ ਕੇ ਜਾ। ਨਾ ਇਹਨੂੰ ਕੀ ਹੋ ਗਿਆ, ਇੰਨੇ ਗੁੱਸੇ ਦੇ ਵਿੱਚ ਚਲੇ ਗਿਆ ਏ?
ਪਤਾ ਨਹੀਂ ਮਾਮਾ ਜੀ, ਨਿਆਣੇ ਬਾਹਰੋਂ ਗਰਮ ਹੋ ਕੇ ਆ ਜਾਂਦੇ ਆ, ਘਰ ਆ ਕੇ ਕੱਢਦੇ ਆ ਗੁੱਸਾ। ਮਾੜਾ ਮੋਟਾ ਕਿਸੇ ਵੇਲੇ ਹੋ ਜਾਂਦਾ ਗਰਮ ਮਾਮਾ ਜੀ।
ਨਾ ਪੁੱਤ, ਤੁਸੀਂ ਸੰਸਕਾਰ ਨਹੀਂ ਦਿੱਤੇ ਇਹਨੂੰ, ਕਿੰਨੇ ਗੁੱਸੇ ਦੇ ਵਿੱਚ ਚਲੇ ਗਿਆ।
ਕੁਛ ਨਹੀਂ ਮਾਮਾ ਜੀ, ਵੈਸੇ ਹੀ ਬਾਹਰੋਂ ਪਰੇਸ਼ਾਨ ਆਇਆ ਸੀਗਾ ਤਾਂ ਹੋ ਗਿਆ, ਨਹੀਂ ਤਾਂ ਇਦਾਂ ਕਦੀ ਵੀ ਨਹੀਂ ਕਰਦਾ। ਉਹਦਾ ਤਾਂ ਬਹੁਤ ਸਿਆਣਾ ਵਾ ਮਾਮਾ ਜੀ।
ਨਾ ਬਬਲੀ, ਜੰਨਤ ਛੋਟੀ ਜੀ ਬੱਚੀ ਆ, ਕਿੰਨੇ ਪਿਆਰ ਨਾਲ ਬੋਲਦੀ ਆ, ਇਹਨੂੰ ਸਮਝਾ ਕੁਛ,
ਕੋਈ ਗੱਲ ਨਹੀਂ ਮਾਮਾ ਜੀ, ਮੈਂ ਸਮਝਾ ਦੂੰਗੀ, ਆਉਂਦਾ ਨਾ ਹੁਣੇ, ਕੋਈ ਨਾ ਮੈਂ ਕਰਦੀ ਉਹਦੇ ਨਾਲ ਗੱਲ। ਲੈ ਦੱਸ ਜੋਤ, ਦੱਸ ਤੇਰਾ ਕੀ ਜਾਣਾ ਸੀ ਜੇ ਪੰਜ ਮਿੰਟ ਮਾਮੇ ਕੋ ਖੜ ਜਾਂਦਾ? ਆ ਚੰਗੀ ਭਲੀ ਮੇਰੀ ਬੇਇੱਜ਼ਤੀ ਕਰਾ ਕੇ ਰੱਖ।
ਆਹ ਤਾਂ ਬਣ ਗਿਆ, ਪਰ ਮੇਰੀਆਂ ਤਾਂ ਹਾਲੇ ਹੋਰ ਐਕਟੀਵਿਟੀਆਂ ਪਈਆਂ ਨੇ, ਉਹਦੇ ਲਈ ਸਮਾਨ ਵੀ ਲੈ ਕੇ ਆਉਣਾ ਸੀ। ਮੈਂ ਮੰਮਾ ਨੂੰ ਕਹਿਣਾ ਭੁੱਲ ਗਈ। ਹੁਣ ਮੈਂ ਕੀ ਕਰਾਂ?
ਜੰਨਤ, ਕੀ ਕਰਦੀ ਪਈ ਆ ਪੁੱਤ? ਜੰਨਤ।
ਹਾਂਜੀ ਭੂਆ ਜੀ।
ਮੈਂ ਤੈਨੂੰ ਬੁਲਾਈ ਜਾਂਦੀ ਆ, ਕੀ ਹੋਇਆ ਪੁੱਤ, ਇੱਦਾਂ ਬੈਠੀ ਆ?
ਕੁਛ ਨਹੀਂ ਭੂਆ ਜੀ, ਉਹ ਮੇਰਾ ਮੈਂ ਨਾ ਐਕਟੀਵਿਟੀਆਂ ਬਣਾਉਣੀਆਂ ਸੀ, ਮੇਰਾ ਸਮਾਨ ਸਾਰਾ ਖਤਮ ਹੋ ਗਿਆ, ਸਮਾਨ ਲੈ ਕੇ ਆਉਣਾ। ਹੁਣ ਜੇ ਮੈਂ ਮੰਮਾ ਨੂੰ ਫੋਨ ਕੀਤਾ, ਮੰਮਾ ਨੇ ਤਾਂ ਰਾਤੀ ਆਉਣਾ।
ਲੈ ਜੰਨਤ, ਇੰਨੀ ਕੁ ਗੱਲ, ਲੈ ਦੱਸ ਮੈਨੂੰ ਕੀ ਸਮਾਨ ਲਿਆਉਣਾ, ਮੈਂ ਲਿਆ ਦਿੰਨੀ ਆ ਜਿਹੜਾ ਐਕਟੀਵਿਟੀ ਦਾ ਸਮਾਨ ਲੈ ਕੇ ਆਉਣਾ ਵਾ।
ਭੂਆ ਜੀ ਤੁਸੀਂ?
ਹਾਂ ਪੁੱਤ, ਮੈਂ ਕਿਉਂ ਨਹੀਂ ਦਵਾ ਸਕਦੀ? ਜਾਂ ਦਾਦੀ ਮਾਂ ਦੇ ਕਮਰੇ 'ਚੋਂ ਨਾ ਮੇਰਾ ਪਰਸ ਲੈ ਕੇ ਆ, ਮੈਂ ਤੈਨੂੰ ਲੈ ਕੇ ਜਾਂਦੀ ਆ ਸਮਾਨ ਲੈਣ। ਲਿਆ, ਮੈਂ ਉਨੀ ਦੇਰ ਤੇਰਾ ਕੰਮ ਦੇਖਦੀ ਆ, ਚੱਲ ਲੈ ਕੇ ਆ ਪਰਸ ਜਾ ਕੇ।
ਦਾਦੀ ਮੰਮਾ ਦੇ ਕਮਰੇ 'ਚ?
ਹਾਂ ਪੁੱਤ, ਉੱਥੇ ਪਿਆ ਮੇਰਾ ਪਰਸ।
ਉਹਨਾਂ ਨੇ ਤੁਹਾਡਾ ਪਰਸ ਮੈਨੂੰ ਨਹੀਂ ਦੇਣਾ।
ਕਿਉਂ ਨਹੀਂ ਦੇਣਾ? ਜਾਂ ਲੈ ਕੇ ਆ, ਕਿਉਂ ਨਹੀਂ ਦੇਣਗੇ? ਕਿ ਭੂਆ ਨੇ ਮੰਗਾਇਆ ਪਰਸ। ਜਾਂ ਲੈ ਕੇ ਆ ਮੇਰਾ ਪੁੱਤ।
ਠੀਕ।